ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। 2-3 ਚਮਚੇ ਬੇਸਣ ਦੇ, 2 ਚਮਚੇ ਸੂਜੀ ਦੇ, ਇੱਕ ਵੱਡੀ ਕੌਲੀ ਮੈਦੇ ਦੀ। ਸਾਰੀਆਂ ਚੀਜ਼ਾਂ ਨੂੰ ਆਪਾਂ ਛਾਣ ਲੈਣਾ ਆ। ਆਪਾਂ ਬਣਾਉਣ ਲੱਗੇ ਮੱਠੀਆਂ। ਠੀਕ ਹੈ ਜੀ, ਪਹਿਲਾਂ ਛਾਣ ਲੈਣੇ ਚੰਗੀ ਤਰ੍ਹਾਂ ਤੇ ਫਿਰ ਇਹਦੇ ਵਿੱਚ ਆਪਾਂ ਪਾਣੇ ਕਸੂਰੀ ਮੇਥੀ ਮਸਲ ਕੇ ਹੱਥ ਤੇ, ਕਾਲੀ ਮਿਰਚ ਪਾ ਦਿੰਨੇ ਆ, ਨਮਕ ਪਾ ਲੈਂਦੇ ਆ, ਚਿੱਲੀ ਫਲੈਕਸ ਪਾ ਲੈਂਦੇ ਆ ਤੇ ਤੇਲ ਪਾ ਲੈਂਦੇ ਥੋੜਾ ਜਿਹਾ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਕਰ ਲੈਣਾ ਮਿਕਸ। ਪਾਣੀ ਪਾ ਕੇ ਆਟੇ ਨੂੰ ਸਖਤ ਜਿਹਾ ਆਪਾਂ ਗੁੰਨਣਾ ਆ ਤੇ ਗੁੰਨ ਕੇ ਇਹਨੂੰ 10 ਮਿੰਟ ਆਪਾਂ ਢੱਕ ਕੇ ਰੱਖ ਦੇਣਾ। ਠੀਕ ਆ ਜੀ, ਮੈਂ ਢੱਕ ਕੇ ਰੱਖ ਦਿੱਤਾ ਸੀ। ਛੋਟੇ ਛੋਟੇ ਪੇੜੇ ਲੈ ਕੇ ਇਸ ਤਰ੍ਹਾਂ ਗੋਲ ਕਰਕੇ ਹਥੇਲੀ ਨਾਲ ਇਹਨੂੰ ਦਬਾ ਦੇਣਾ। ਬਹੁਤ ਸੌਖੀਆਂ ਬਣਾਉਣੀਆਂ, ਬਹੁਤ ਵਧੀਆ ਬਣ ਜਾਂਦੀਆਂ, ਬਾਜ਼ਾਰ ਨਾਲੋਂ ਕਿਤੇ ਵਧੀਆ ਬਣਦੀਆਂ। ਠੀਕ ਆ ਜੀ, ਤੇਲ ਆਪਾਂ ਗਰਮ ਰੱਖਿਆ ਸੀ, ਉਹ ਚ ਪਾਤੀਆਂ। ਮੀਡੀਅਮ ਸੇਕ ਤੇ ਇਹਨਾਂ ਨੂੰ ਪਕਾਉਣਾ ਆ ਤਾਂ ਅੰਦਰ ਤੱਕ ਇਹ ਪੱਕ ਕੇ ਤਿਆਰ ਹੋਣਗੀਆਂ। ਬੜੀਆਂ ਵਧੀਆ ਕ੍ਰਿਸਪੀ ਆਪਣੀਆਂ ਜਿਹੜੀਆਂ ਮੱਠੀਆਂ ਬਣ ਕੇ ਤਿਆਰ ਹੋਣਗੀਆਂ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਸਰਚ ਕਰ ਲਿਆ ਕਰੋ। ਦੇਖੋ ਜੀ, ਕਿੰਨੀਆਂ ਸੋਹਣੀਆਂ ਮੱਠੀਆਂ ਬਣ ਗਈਆਂ। ਸਤਿ ਸ਼੍ਰੀ ਅਕਾਲ ਜੀ।